Punjabi film industry ਜੋ ਕਿ ਦਿਨੋਂ ਦਿਨ ਵੱਧਦੀ ਜਾ ਰਹੀ ਹੈ, Guddiyan Patole ਦੀ ਹਿੱਟ ਜੋੜੀ ਇੱਕ ਵਾਰ ਫਿਰ ਪਰਦੇ ਤੇ ਵੇਖਣ ਨੂੰ ਮਿਲੇਗੀ। Gurnam Bhullar ਤੇ Sonam Bajwa ਦੀ ਨਵੀਂ ਆਉਣ ਵਾਲੀ ਫਿਲਮ ਦਾ ਐਲਾਨ ਹੋ ਚੁੱਕਿਆ ਹੈ ਤੇ ਇਸ ਦਾ ਪੋਸਟਰ ਵੀ ਸਾਹਮਣੇ ਆ ਚੁੱਕਿਆ ਹੈ। ਇਸ ਫਿਲਮ ਦਾ ਨਾਮ ਹੈ Kabootar, ਜੋ ਕਿ ਅਗਲੇ ਸਾਲ ਤਿੰਨ ਅਪ੍ਰੈਲ ਦੋ ਹਜ਼ਾਰ ਵੀਹ ਨੂੰ ਰਿਲੀਜ਼ ਕੀਤੀ ਜਾਵੇਗੀ। ਇਸ ਫਿਲਮ ਨੂੰ Vijay Kumar Arora ਡਾਇਰੈਕਟ ਕਰ ਰਹੇ ਨੇ। ਇਸ ਫਿਲਮ ਦੀ ਜਾਣਕਾਰੀ Gurnam Bhullar ਤੇ Ammy virk ਨੇ ਇੱਕ ਸੋਸ਼ਲ ਮੀਡੀਆ ਸਾਈਟ ਤੇ ਪੋਸਟਰ ਅਪਲੋਡ ਕਰਕੇ ਦਿੱਤੀ ਹੈ। ਅਗਰ ਗੱਲ ਕਰੀਏ Gurnam Bhullar ਤੇ Sonam Bajwa ਦੀ, ਤਾਂ ਦੋਨੋਂ ਹੀ ਕਲਾਕਾਰ ਦਰਸ਼ਕਾਂ ਦੇ ਬਹੁਤ ਚਹੇਤੇ ਨੇ। ਦੋਨਾਂ ਦੇ ਜਿੰਨੇ ਵੀ ਹੁਣ ਤੱਕ ਸੌਂਗਸ ਜਾਂ ਫਿਲਮਸ ਆਈਆਂ ਨੇ, ਦਰਸ਼ਕਾਂ ਨੇ ਸਭ ਨੂੰ ਖੂਬ ਪਿਆਰ ਦਿੱਤਾ ਹੈ। Guddiyan Patole ਵਾਂਗ ਇਹ ਜੋੜੀ ਆਪਣੀ ਅਗਲੀ ਫਿਲਮ ਵਿੱਚ ਵੀ ਕਮਾਲ ਦਿਖਾ ਸਕਣਗੇ, ਇਸ ਦੀ ਪੂਰੀ ਉਮੀਦ ਕੀਤੀ ਜਾ ਸਕਦੀ ਹੈ।
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।